ਬੀਬੀਆਂ ਹਾਲੀਆਂ ਪਈਆਂ ਪੰਜਾਬ ਦੀਆਂ, ਹਨਾ?
ਕੀ ਹੋ ਗਿਆ?
ਅੱਜ ਫੇਰ ਕਹਿੰਦੇ ਨਿਆਣੇ ਛੱਡ ਕੇ ਚਲ ਗਈ ਆ।
ਕੌਣ?
ਜਨਾਨੀ ਆ ਥਾਣੇ 'ਚ ਦਾ ਨਿਹੰਗ ਬਾਬੇ ਘੇਰੀ ਖੜੀ ਸੀ।
ਅੱਛਾ। ਅੱਛਾ।
ਹੂੰ।
ਉਹ ਬਸ ਫਿਰ ਦਿਮਾਗ ਖਰਾਬ ਹੋ ਗਿਆ ਲੋਕਾਂ ਦਾ। ਇੱਥੇ ਗਲਤੀਆਂ ਉਹਨਾਂ ਦੀਆਂ ਹੀ ਆ, ਇਹ ਵੱਡ ਵਡੇਰਿਆਂ ਦੀਆਂ, ਜਿਹੜੇ ਇਹਨਾਂ ਨੇ ਖੁੱਲੀਆਂ ਛੱਡੀਆਂ ਵੀਆਂ ਆ। ਜਿਹੜੇ ਹੁਣ ਮਸਲੇ ਹੋਈ ਜਾਂਦੇ ਆ, ਪੰਜਾਬ ਦਾ ਬੁਰਾ ਹਾਲ ਕੀਤਾ ਆ। ਹੁਣ ਪਿੱਛੇ ਸੁੱਖਣ ਵਾਲੇ ਇੱਕ ਮੁੰਡਾ ਜਿਹੜਾ ਮਾਰ ਕੇ ਨਹੀਂ ਹਟਿਆਗਾ, ਜਿਹੜੀ ਉਹ ਜਨਾਨੀ ਸੀ, ਉਹਨੂੰ ਗੱਡੀ ਲੈ ਕੇ ਦਿੱਤੀ ਸੀ ਉਹ ਬੰਦੇ ਨੇ, ਤੇ ਆਪ ਮੋਟਰਸਾਈਕਲ ਤੇ ਜਾਂਦਾ ਸੀ।
ਹੂੰ।
ਸਾਰੀ ਐਸ਼ੋ ਆਰਾਮ ਦੀ ਜ਼ਿੰਦਗੀ ਸੀ, ਬਾਹਰ ਭੇਜੀ, ਬਾਹਰੋਂ ਆਈ ਸੀਗੀ, ਆਣ ਕੇ ਮੁੰਡਾ ਮਾਰਤਾ। ਦੱਸ ਯਾਰ, ਜੇ ਤੁਸੀਂ ਪਤਾ ਨਹੀਂ ਇਹਨਾਂ ਨੂੰ ਬੁੱਢੇ ਬਾਰੇ ਕਦੋਂ ਹੁਣ ਇਸ਼ਕ ਇਸ਼ਕ ਜਾਗਣ ਲੱਗ ਗਿਆ, ਤੇ ਦੋ ਦੋ ਤਿੰਨ ਤਿੰਨ ਜਵਾਕ ਜੰਮ ਕੇ ਜਨਾਨੀਆਂ ਹੁਣ ਨਵੇਂ ਦੀ ਭਾਲ 'ਚ ਹੈ। ਤੇ ਉਲਟਾ ਸਰਕਾਰਾਂ ਨੇ ਕਾਨੂੰਨ ਦੇਖ ਕੇ ਇਹੋ ਜਿਹੇ ਬਣਾਏ ਆ। ਕਾਨੂੰਨ ਹੈ ਨਹੀਂ ਅਸਲ ਵਿੱਚ। ਜੇ ਆਪਣੇ ਕਾਨੂੰਨ ਹੋਵੇ ਨਾ ਤੇ ਇਹ ਕੰਮ ਹੀ ਨਾ ਹੋਵੇ। ਸਾਡੇ ਕਾਨੂੰਨ ਅਖੇ ਜੀ ਅਹ ਜਨਾ ਬੰਦ- ਮੀ- ਅਹ ਕਹਿੰਦੇ ਨਹੀਂ ਹੁੰਦੇ ਅਖੇ ਜਦੋਂ ਦੋਨੇ ਜੀ ਰਾਜੀ ਤੇ ਕੀ ਕਰੂਗਾ ਕਾਜੀ, ਹਨਾ? ਤੇ ਕਾਨੂੰਨ ਬਣਾਤਾ ਸਰਕਾਰ ਨੇ ਵੀ ਇਹ ਜਿੱਥੇ ਮਰਜ਼ੀ ਵਿਆਹ ਕਰਾ ਸਕਦੇ। ਤੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹ ਵੀ ਚਾਹੀਦਾ ਵੀ ਉਹਨਾਂ ਵਾਸਤੇ ਤਾਂ ਕਾਨੂੰਨ ਆ ਵੀ ਜਦੋਂ ਮਰਜ਼ੀ ਵਿਆਹ ਕਰਾ ਲੈਣ, ਜਿੱਥੇ ਮਰਜ਼ੀ ਜਾ ਕੇ ਕੋਰਟ ਮੈਰਿਜ ਕਰਾ ਲਈ। ਜਿਹੜੇ ਦੋ ਜਵਾਕ ਜੰਮੇ ਆ ਉਹ ਕਿੱਧਰ ਜਾਣ? ਕਾਨੂੰਨ ਇਹੋ ਜਿਹਾ ਬਣਾਉਣ ਕਿ ਜਿਹੜੇ ਜਵਾਕ ਹੋਇਆ ਕਰਨਗੇ, ਦੋ ਦੋ ਹੋਣ ਚਾਹੇ ਇੱਕ ਹੋਵੇ, ਉਹਨੂੰ ਕਹੇ ਜਵਾਕ ਜਨਾਨੀ ਦਾ ਹੀ ਆ। ਮੈਂ ਨਾ ਮਤਲਬ ਹੀ ਨਹੀਂ ਕੋਈ ਬੰਦਾ ਉਹ ਜਨਾਨੀ ਨਾਲ ਵਿਆਹ ਕਰ ਲਵੇ। ਜੇ ਸਰਕਾਰ ਚਾਹਵੇ ਨਾ, ਕਹਿ ਦੇਵੇ ਵੀ ਜਿੱਦਣ ਜੇ ਜੇ ਛੱਡ ਕੇ ਜਾਂਦੀ ਆ ਜਨਾਨੀ, ਜੇ ਜਨਾਨੀ ਛੱਡ ਕੇ ਜਾਂਦੀ ਆ ਤਾਂ ਜਵਾਕ ਜਨਾਨੀ ਨਾਲ ਜਾਣਗੇ, ਜੇ ਬੰਦਾ ਛੱਡ ਕੇ ਜਾਂਦਾ ਤਾਂ ਜਵਾਕ ਬੰਦੇ ਨਾਲ ਜਾਣਗੇ। ਵੇਖਾਂਗੇ ਫਿਰ ਗਾਂਹ ਅਗਲਾ ਰੱਖਦਾ ਕਿ ਨਹੀਂ ਰੱਖਦਾ। ਤੇ ਬਾਕੀ ਦੂਜੀ ਗੱਲ ਆ, ਜਿਹੜੀ ਆਪਦੇ ਦਾ ਨਹੀਂ ਹੋਈ, ਜਿਹਦੇ ਨਾਲ ਵਿਆਹ ਵਿਆਹ ਕੇ ਲਿਆਂਦੀ, ਸਿਹਰੇ ਨਾਲ ਵਿਆਹ ਕੇ ਲਿਆਉਂਦੇ ਆ, ਜਦੋਂ ਉਹਦੀ ਨਹੀਂ ਬਣੂ ਤੇ ਭੜੂਆ ਤੇਰੀ ਬਣਦੀ। ਉਹ ਬੰਦੇ ਨੂੰ ਸ਼ਰਮ ਚਾਹੀਦੀ ਹੈ ਜਿਹੜਾ ਬੰਦਾ ਉਹ ਜਨਾਨੀ ਨੂੰ ਲੈ ਕੇ ਜਾਂਦਾ, ਵੀ ਤੂੰ ਤੇਰੇ 'ਚ ਐਡੀ ਵੀ ਕਾਬਲੀਅਤ ਨਹੀਂ ਹੈਗੀ ਕਿ ਤੈਨੂੰ ਵੀ ਤੈਨੂੰ ਕੋਈ ਕੁ- ਕੁੜੀ ਜਿਹੜੀ ਆ ਕੁਵਾਰੀ ਮਿਲ ਹੀ ਨਹੀਂ ਸਕਦੀ, ਤੂੰ ਉਹਨੂੰ ਵਿਆਹ ਨਹੀਂ ਹੋ ਫਿਰ ਤੇਰਾ ਵਿਆਹ ਨਹੀਂ ਹੈਗਾ। ਤੇ ਲੋਕਾਂ ਦਾ ਬੁਰਾ ਹਾਲ ਆ, ਜਿਹਦਾ ਜੀ ਕਰਦਾ ਮੂੰਹ ਚੱਕਦੀਆਂ ਤੁਰ ਪੈਂਦੀਆਂ। ਭੈਣ ਕੈਨੇਡਾ ਭੇਜ ਦਿੰਦੇ ਲੋਕ ਵੀਹ ਵੀਹ ਪੱਚੀ ਪੱਚੀ ਲੱਖ ਲਾ ਕੇ, ਉੱਥੇ ਚੂੜਾ ਜਿਹਾ ਲਾ ਕੇ ਉੱਥੇ ਹੀ ਸੱਟ ਦਿੰਦੀਆਂ ਹੈਂ। ਉਹੋ ਜਿਹੇ ਸਾਡੇ ਪਾਗਲ ਲੋਕ ਆ। ਅੱਜ ਕੱਲ੍ਹ ਦੇ ਤਾਂ ਜਵਾਕ ਵੀ ਡਰ ਗਏ, ਵਿਆਹ ਕਰਾਉਣ ਤੋਂ ਡਰਨ ਲੱਗ ਗਏ ਆ। ਅਗਲਿਆਂ ਦੇ ਬਾਬਾ ਅਸੀਂ ਨਹੀਂ ਕਰਾਉਂਦੇ ਵਿਆਹ, ਇਹਨਾਂ ਦਾ ਕੀ ਪਤਾ ਰਾਤ ਨੂੰ ਸਾਡੀ ਧੌਣ ਹੀ ਨਾ ਦੱਬ ਦੇਵੇ। ਇਹੋ ਜਿਹਾ ਤਾਂ ਹਾਲ ਹੋਇਆ ਪਿਆ ਪੰਜਾਬ 'ਚ।
ਤਾਂ ਹੀ ਤਾਂ ਤਾਂ ਹੀ ਤਾਂ ਹੁਣ ਅੱਜ ਆ ਪੀੜ੍ਹੀ ਨੂੰ ਦੇਖਿਆ ਹੀ ਆ।
ਹਾਂ, ਹੁਣ ਕੱਲ ਪਰਸੋਂ ਦੀਆਂ ਮੈਂ ਵੀਡੀਓ ਦੇਖੀ ਜਾਂਦਾ, ਇੱਕ ਵੀਡੀਓ ਦੇਖੀ, ਉਹ ਕਹਿੰਦਾ ਵਿਆਹ ਨਹੀਂ ਕਰਾਉਣਾ।
ਨੱਬੇ ਤੋਂ ਬਾਅਦ ਵਾਲਾ ਕੋਈ ਕਰਾ ਹੀ ਨਹੀਂ ਰਿਹਾ।
ਕਹਿੰਦਾ ਨਾ ਬਾਬਾ ਮੈਂ ਨਹੀਂ ਕਰਾਉਂਦਾ ਵਿਆਹ, ਕਹਿੰਦਾ ਇਹਦਾ ਕੀ ਪਤਾ ਰਾਤ ਨੂੰ ਸੁੱਤੇ ਪਏ ਨੂੰ ਕਹਿੰਦਾ ਧੌਣ ਦੱਬ ਜੇ, ਗੋਲੀ ਦੇ ਦੇਵੇ। ਲੋਕ ਇੰਨੇ ਡਰਨ ਲੱਗ ਗਏ ਪੰਜਾਬ ਦੇ। ਪੰਜਾਬ ਦੀਆਂ ਜਿਹੜੀਆਂ ਜਨਾਨੀਆਂ ਹੈ ਨਾ, ਕੁੜੀਆਂ ਜਨਾਨੀਆਂ ਹੈ, ਅੱਧਿਓਂ ਵੱਧ ਇਹੋ ਜਿਹੇ ਕੇਸ ਆਉਣ ਲੱਗ ਗਏ ਸਾਹਮਣੇ। ਸੌ ਚੋਂ ਜਿਹੜੀਆਂ ਪੰਜਾਹ ਕੁ ਪਰਸੈਂਟ ਸਹੀ ਆ, ਤੇ ਜਿਹੜੀਆਂ ਆਹ ਹਾਲ ਜਿਹੜੀਆਂ ਕਰੀ ਜਾਂਦੀਆਂ, ਕੈਨੇਡਾ, ਅਮਰੀਕਾ, ਉਹ ਛੱਡ ਕੇ ਭੱਜ ਗਈ।
ਜਿਹਦੀ ਮਰਜ਼ੀ ਦੇਖ ਲਾ, ਲਵ ਮੈਰਿਜ ਦੇ ਚੱਕਰ 'ਚ ਲਵ ਮੈਰਿਜ ਕਰਾ ਲਈ ਜੀ। ਉਹ ਇੱਕ ਪਾਕਿਸਤਾਨ ਚਲੀ ਗਈ, ਇੱਧਰ ਬੰਦੇ ਮਾਰਤੇ, ਇੱਕ ਹੁਣ ਕਹਾਣੀ ਨਿਕਲੀ ਆ, ਇੱਕ ਕਹਿੰਦੇ ਫੇਰ ਥਾਣੇ 'ਚ ਬੈਠੀ ਆ ਵਿਆਹ ਕਰਾ ਕੇ ਦੋ ਜਵਾਕ ਛੱਡ ਕੇ। ਕੋਈ ਡੇਰਿਆਂ 'ਚ ਬੈਠੀਆਂ, ਕੋਈ ਪਖੰਡੀ ਸਾਧਾਂ 'ਚ ਤੁਰੀਆਂ ਫਿਰਦੀਆਂ। ਪੰਜਾਬ ਦਾ ਉਹਨਾਂ ਨੇ ਬੇੜਾ ਗਰਕ ਕਰਤਾ। ਨਾਰੀ ਜੀ ਨਾਰੀ, ਕੀ ਨਾਰੀ ਆ? ਆਹੀ ਤਾਂ ਕਹਿੰਦੇ ਸੀਗੇ ਸਾਡੇ ਬਦਨਾਮ ਕਰਤਾ ਸਾਡੇ, ਤਾਂ ਹੀ ਤਾਂ ਲ- ਲੜਦੇ ਰਹਿੰਦੇ ਸੀਗੇ ਆਹ ਬ- ਬਜ਼ੁਰਗ ਤਾਂ ਸਾਡੇ ਬਾਪੂਆਂ ਦੇ ਨਾਲ, ਭਾਪਿਆਂ ਦੇ ਨਾਲ, ਓਏ ਇਹ ਘੱਟ ਇਹਨਾਂ ਨੂੰ ਕੱਢੋ ਬਾਹਰ, ਕੱਢ ਲਓ ਹੋਰ ਬਾਹਰ ਜਿੰਨੀਆਂ।
ਸਾਰੇ ਬਦਨਾਮ ਕਰਤੀਆਂ।